ਤੇ ਭਰਾਵਾ, ਮੈਂ ਆਪਣਾ ਕਿੰਨਾ ਕੁ ਘਰ ਤੁਹਾਨੂੰ ਖਵਾਇਆ, ਤੁਸੀਂ ਉਹ ਭੁੱਲ ਗਏ?
ਨਹੀਂ, ਬਹੁਤ ਸੋਹਣੀ ਗੱਲ ਕੀਤੀ ਤੂੰ, ਸੁਣਾ ਦਿੱਤਾ ਸਾਨੂੰ। ਜਿਹੜਾ ਤੇਰੇ ਵਿਆਹ ਤੇ ਅਸੀਂ ਇੰਨਾ ਖਰਚਾ ਕੀਤਾ, ਉਹ ਉਹ ਤੈਨੂੰ ਹੁਣ ਚੇਤਾ ਭੁੱਲ ਗਿਆ ਹੋਣਾ ਹੈ। ਹੈਂ, ਉਹ ਅਸੀਂ ਕਰਜ਼ਾ ਲਾਉਂਦੇ ਲਾਉਂਦੇ ਮਰ ਗਏ।
ਕੁਝ ਨਾ ਕੁਝ ਤਾਂ ਆਪਾਂ ਨੂੰ ਝੱਲਣਾ ਹੀ ਪੈਣਾ, ਮੂੰਹ ਬੰਦ ਰੱਖਣਾ ਪੈਣਾ ਥੋੜਾ ਟਾਈਮ ਆਪਾਂ ਨੂੰ।
ਹਾਏ, ਇਹਨਾਂ ਦੀ ਕਿੰਨੀ ਘਟੀਆ ਸੋਚ ਆ। ਕੋਮਲ, ਉਹ ਤਾਂ ਸਹੀ ਕਹਿੰਦਾ ਸੀਗਾ ਮੇਰੇ ਪੇਕਿਆਂ ਬਾਰੇ, ਪਰ ਮੈਨੂੰ ਅਕਲ ਹੈ ਨਹੀਂ ਸੀਗੀ, ਮੈਂ ਹੀ ਨਹੀਂ ਸਮਝੀ।
ਕੋਈ ਗੱਲ ਨਹੀਂ ਭਾਬੀ, ਤੁਹਾਡੇ ਕਹਿਣ ਤੇ ਇੱਕ ਵਾਰੀ ਮੈਂ ਫੇਰ ਕਰਦੀ ਹਾਂ ਭਾਜੀ ਨਾਲ ਗੱਲ।
ਉਹਨਾਂ ਤਿੰਨਾਂ ਨੇ ਰਲ ਮਿਲ ਕੇ ਮੇਰੀ ਬਹੁਤ ਬੇਇੱਜ਼ਤੀ ਕੀਤੀ। ਉਹ ਮੈਂ ਵੀ ਉਸ ਦਿਨ ਸਹੁੰ ਖਾ ਲਈ ਸੀ ਕਿ ਮੈਂ ਮੁੜ ਕੇ ਇਹਨੂੰ ਲੈਣ ਨਹੀਂ ਆਣਾ। ਬਾਰ-ਬਾਰ ਉਹੀ ਗੱਲਾਂ।
ਮੈਨੂੰ ਤੁਹਾਡੀ ਦੋਨਾਂ ਦੀ ਅਸਲੀਅਤ ਦਾ ਪਤਾ ਲੱਗ ਗਿਆ ਕਿ ਤੁਸੀਂ ਕੇਸ ਕਿਉਂ ਕਰਾਇਆ ਸੀਗਾ ਪੈਂਤੀ ਲੱਖ ਕਰਕੇ।
ਦੱਸ, ਤੈਨੂੰ ਕਿਹਨੇ ਕਹੀ ਇਹ ਗੱਲ?
ਉਹ ਸ਼ਰਮ ਕਰ ਲਓ ਮਾੜੀ ਮੋਟੀ।
ਚੱਲ ਠੀਕ ਆ, ਨਿਕਲ ਇੱਥੋਂ ਬਾਹਰ ਤੂੰ। ਅਸੀਂ ਤੇਰੇ ਲਈ ਮਰ ਗਏ, ਇੱਥੇ ਮੁੜ ਕੇ ਪੈਰ ਨਾ ਰੱਖੀ।
ਉਹ ਨਾ ਨਾ, ਮੈਂ ਤਾਂ ਇੱਥੇ ਗਲਤੀ ਨਾਲ ਵੀ ਨਹੀਂ ਵੜਦੀ। ਜੇ ਮੈਂ ਮਰ ਗਈ ਨਾ, ਤੁਸੀਂ ਵੀ ਨਾ ਉੱਥੇ ਵੜਿਓ। ਮੈਂ ਵੀ ਹੁਣ ਸੋਚੀ ਜਾਂਦੀ ਆ ਕਿੱਥੇ ਜਾਵਾਂ, ਕਿੱਥੇ ਨਾ ਜਾਵਾਂ। ਮੇਰਾ ਤਾਂ ਕੋਈ ਥਾਂ ਟਿਕਾਣਾ ਹੀ ਨਹੀਂ ਰਿਹਾ, ਸਾਰਾ ਕੁਝ ਹੀ ਛੁੱਟ ਗਿਆ ਮੇਰੀ ਇੱਕ ਗਲਤੀ ਕਰਕੇ। ਹਾਏ, ਸ਼ਰਾਬੀ ਜੇ ਅਮਲੀ ਜੇ ਕਿੰਨੇ ਆ, ਕਿਤੇ ਪਿੱਛੇ ਨਾ ਆ ਜਾਣ। ਇੱਕ ਉੱਪਰੋਂ ਹਨੇਰਾ ਕਿੰਨਾ ਹੋ ਗਿਆ ਆ। ਬਾਬਾ ਜੀ, ਗੁਰਦੁਆਰਾ ਕੋਈ ਲੱਭ ਜਵੇ, ਕੁੜੀ ਵੀ ਭੁੱਖੀ ਹੋਈ ਆ ਤੇ ਇਹਨੂੰ ਮੈਂ ਕੁਛ ਲਿਜਾ ਕੇ ਉੱਥੇ ਖਿਲਾ ਦੇਵਾਂ। ਕਿੱਦਾਂ ਦਾ ਕੰਜਰ ਜਿਹਾ ਨਿਕਲਿਆ, ਮੇਰੇ ਪਰਸ 'ਚੋਂ ਸਾਰੇ ਪੈਸੇ ਕੱਢ ਕੇ ਉਹਦਾ ਨਸ਼ਾ ਪੱਤਾ ਕੀਤਾ ਹੋਣਾ ਇਹਨੇ, ਹੋਰ ਕੀ ਕੀਤਾ ਹੋਣਾ ਇਹਨੇ। ਸਾਰੇ ਕੱਢ ਕੇ ਪੈਸੇ ਖਰਚ ਲਏ। ਮੇਰੇ ਤੋਂ ਤਾਂ ਕਿਰਾਏ ਜੋਗੇ ਵੀ ਪੈਸੇ ਹੈ ਨਹੀਂ ਉਹ ਜਿਹੜਾ ਕਿਰਾਇਆ ਲਾ ਕੇ ਮੈਂ ਕਿਤੇ ਹੋਰ ਚੱਲ ਜਾਵਾਂ ਜਾਂ ਘਰ ਨੂੰ ਵੀ ਵਾਪਸ ਮੁੜ ਜਾਵਾਂ। ਚੱਲ ਹੌਲੀ ਹੌਲੀ ਹੁਣ ਇੱਦਾਂ ਹੀ ਜਾਣਾ ਪੈਣਾ ਘਰ ਨੂੰ ਵੀ। ਅੱਜ ਦੀ ਦਿਹਾੜੀ, ਰਾਤ ਤਾਂ ਕੱਟਾਂ ਪਹਿਲਾਂ।
ਉੱਤਰ ਆਸ਼ਨਾ, ਉੱਠ ਵੀ ਜਾਇਆ ਕਰ।
ਹਲੇ ਤਾਂ ਸੁੱਤੀ ਰਹਿੰਦੀ ਆ।
ਹਾਂ ਅਸ਼ੂ, ਓ ਅਸ਼ਨਾ, ਹੂੰ ਹੂੰ ਹੂੰ, ਕੀ ਹੋਇਆ? ਕੌਣ ਹੈ? ਲੰਗੇ ਲੰਗੇ ਖੁੱਲਾ ਹੀ ਆ।
ਭਾਜੀ ਆ ਜਾ।
ਲੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਵਿਸ਼ਾਲ, ਠੀਕ ਆ?
ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ ਭਾਜੀ ਕੁੜੀ ਦੀਆਂ। ਭੈਣ, ਤੁਹਾਨੂੰ ਵੀ ਬਹੁਤ ਵਧਾਈਆਂ।
ਤੁਹਾਨੂੰ ਵੀ ਮਹਾਰਾਜ।
ਤੁਹਾਨੂੰ ਬਹੁਤ ਬਹੁਤ ਕੁੜੀ ਦੀਆਂ।
ਹਾਂ, ਤੁਹਾਨੂੰ ਵੀ ਮਹਾਰਾਜ।
ਹੋਰ ਭੈਣ ਵਧਾਈਆਂ।
ਹੋਰ ਫਿਰ ਵਿਸ਼ਾਲ, ਕੰਮ ਕਾਰ ਕਿੱਦਾਂ, ਠੀਕ ਠਾਕ ਆ?
ਹੋਰ ਭਾਜੀ, ਕੰਮ ਕਾਰ ਵਧੀਆ, ਪਰਮਾਤਮਾ ਦੀ ਕਿਰਪਾ ਨਾਲ ਚੱਲੀ ਜਾਂਦਾ ਆ।
ਚਲੋ ਵਧੀਆ ਵਧੀਆ, ਚੱਲਣਾ ਚਾਹੀਦਾ।
ਹੋਰ ਭਾਬੀ ਜੀ ਨਹੀਂ ਦੀਦੇ ਕਿਤੇ?
ਯਾਰ ਉਹ ਤਾਂ ਕਈ ਦਿਨ ਹੋ ਗਏ ਮਾਪਿਆਂ ਦੇ ਗਈ ਹੋਆ।
ਕਈ ਦਿਨ ਹੋ ਗਏ।
ਹਾਂ,
ਮੈਂ ਤਾਂ ਭਾਜੀ ਹਜੇ ਕੱਲ੍ਹ ਦੇਖੇ ਸ਼ਾਮੀ ਜੇ, ਉਹ ਤਾਂ ਬੱਸ ਅੱਡੇ ਦੇਖੇ, ਬੈਗ ਸੀਗਾ ਫੜਿਆ, ਨਾਲ ਕੁੜੀ ਵੀ ਸੀ।
ਕੱਲ੍ਹ ਦੇਖੇ ਬੱਸ ਅੱਡੇ। ਵਿਸ਼ਾਲ, ਕਿਹੜੇ ਬੱਸ ਅੱਡੇ?
ਉਹ ਭਾਜੀ ਉਹੀ ਕਿਸ਼ਨਗੜ੍ਹ ਵਾਲਾ ਬੱਸ ਅੱਡਾ, ਨਹਿਰ ਦੇ ਕੋਲ।
ਅੱਛਾ ਵਿਸ਼ਾਲ, ਤੈਨੂੰ ਪੱਕਾ ਪਤਾ ਉਹੀ ਸੀ?
ਹਾਂਜੀ ਭਾਈ, ਮੈਂ ਵੀ ਨਾਲ ਹੀ ਸੀਗਾ।
ਅੱਛਾ,
ਆਹੋ ਭਾਜੀ, ਨਾਲ ਵੱਡਾ ਬੈਗ ਵੀ ਸੀ ਅਤੇ ਕੁੜੀ ਵੀ ਨਾਲ ਹੀ ਸੀ। ਮੈਨੂੰ ਤਾਂ ਪਹਿਲਾਂ ਯਕੀਨ ਹੀ ਨਹੀਂ ਹੋਇਆ, ਮੈਂ ਤਾਂ ਰਾਹੁਲ ਨੇ ਮੈਨੂੰ ਦੱਸਿਆ, ਫੇਰ ਮੈਨੂੰ ਯਕੀਨ ਹੋਇਆ ਜਾ ਕੇ।
ਉਹ ਇੱਦਾਂ ਹੋਣੀ, ਉਹ ਆਪਣੀ ਰਿਸ਼ਤੇਦਾਰੀ ਦੇ ਕਿਤੇ ਗਏ ਹੋਣੇ ਆ।
ਠੀਕ ਠੀਕ ਹੈ ਭਾਜੀ।
ਆਹੋ, ਤੇ ਕੋਮਲ ਚਾਹ ਰੱਖ ਲਓ ਫਿਰ।
ਉਹ ਨਹੀਂ ਨਹੀਂ ਭਾਜੀ, ਚਾਹ ਪਾਣੀ ਨਹੀਂ, ਅਸੀਂ ਤਾਂ ਇੱਥੋਂ ਲੰਘਣ ਲੱਗੇ ਸੀਗੇ, ਅਸੀਂ ਸੋਚਿਆ ਚਲੋ ਕੁੜੀ ਨੂੰ ਮਿਲ ਆਈਏ।
ਅੱਛਾ ਅੱਛਾ, ਠੀਕ ਹੈ,
ਅਸੀਂ ਚੱਲਦੇ ਹਾਂ, ਚੱਲੀਏ। ਚਲੋ ਠੀਕ ਹੈ ਭਾਜੀ, ਹੈਂ, ਬਹੁਤ ਬਹੁਤ ਮਿਹਰਬਾਨੀ।
ਚਲੋ ਠੀਕ ਹੈ,
ਚੰਗਾ ਭਾਜੀ।
ਓਕੇ ਭਾਈ।
ਚੱਲ ਠੀਕ ਹੈ। ਕੋਮਲ, ਮੈਨੂੰ ਤਾਂ ਪਰੇਸ਼ਾਨੀ ਹੋ ਗਈ, ਪਰ ਰਿੰਪਲ ਉੱਥੇ ਕਰਦੀ ਕੀ ਸੀ? ਬੈਗ ਵੀ ਸੀ ਨਾਲ, ਕੁੜੀ ਵੀ ਸੀ, ਨਾਲੇ ਸੁੰਨਸਾਨ ਇੰਨੀ ਜਗ੍ਹਾ ਆ ਉਹ।
ਭਾਜੀ, ਜਿੱਦਣ ਮੇਰੇ ਨਾਲ ਭਾਬੀ ਨੇ ਗੱਲ ਕੀਤੀ ਸੀ ਨਾ, ਉਦਣ ਉਹ ਕਹਿੰਦੀ ਪਈ ਕਿ ਮੈਂ ਉੱਥੇ ਵੀ ਨਹੀਂ ਰਹਿਣਾ। ਮੈਨੂੰ ਤੇ ਇਹ ਡਰ ਆ ਕਿਤੇ ਉੱਥੋਂ ਲੜ ਕੇ ਵੀ ਨਾ ਆ ਗਈ ਹੋਵੇ। ਇੱਧਰ ਆਉਣ ਜੋਗੀ ਤੇ ਹੈ ਨਹੀਂ, ਹੁਣ ਕਿੱਥੇ ਜਾਊਗੀ? ਤੇ ਤੁਸੀਂ ਇੱਦਾਂ ਕਰੋ, ਲੈ ਹੀ ਆਓ ਹਾਂ ਵੇਖ ਕੇ ਕਿੱਥੇ ਆ ਕਿੱਥੇ ਨਹੀਂ।
ਉਹ ਨਹੀਂ ਨਹੀਂ, ਮੈਂ ਤਾਂ ਕਹਿੰਦਾ ਉਹਦੀ ਅਕਲ ਟਿਕਾਣੇ ਆ ਲੈਣ ਦੇ, ਉਹਨੂੰ ਪਤਾ ਲੱਗੇ ਘਰ ਚੀਜ਼ ਕੀ ਹੁੰਦੀ ਹੈ।
ਫਿਰ ਤੁਸੀਂ ਕਿਉਂ ਜਿੱਦ ਕਰੀ ਜਾਣ ਡੇ ਹੋ? ਲੰਘਿਆ ਟਾਈਮ ਕਦੇ ਹੱਥ ਨਹੀਂ ਆਉਂਦਾ ਹੈਗਾ। ਲੈ ਆਓ ਤੁਸੀਂ ਜਾ ਕੇ ਉਹਨਾਂ ਨੂੰ, ਜੇ ਅਗਲਿਆਂ ਨੇ ਗਲਤ ਸਟੈਪ ਚੁੱਕ ਲਿਆ ਫਿਰ।
ਉਹ ਭਾਜੀ, ਤੁਸੀਂ ਜਾ ਕੇ ਦੇਖ ਕੇ ਆਓ, ਮੈਂ ਹੈਗਾ ਘਰੇ। ਕੁੜੀ ਵਿਚਾਰੀ ਨਾਲ ਆ ਉਹਦੇ, ਉਹਦਾ ਹੀ ਧਿਆਨ ਰੱਖੋ।
ਚਲੋ ਇੱਦਾਂ ਕਰੋ ਫਿਰ, ਫੜੋ ਕੁੜੀ, ਮੈਂ ਦੇਖ ਕੇ ਆਉਣਾ ਫਿਰ।
ਆਹੋ, ਜਾਓ ਦੇਖ ਕੇ ਆਓ।
ਮੈਂ ਜਾ ਕੇ ਆਉਣਾ।
ਕੋਈ
ਮੈਨੂੰ ਤਾਂ ਆਪ ਟੈਨਸ਼ਨ ਜਿਹੀ ਹੋਈ ਜਾਂਦੀ ਆ।
ਪਤਾ ਨਹੀਂ ਇਹਨਾਂ ਦਾ ਕੀ ਬਣੂਗਾ।
ਯਾਰ ਵਿਸ਼ਾਲ ਨੇ ਤਾਂ ਇੱਥੇ ਦੱਸਿਆ ਸੀਗਾ, ਕਿਸ਼ਨਗੜ੍ਹ ਦਾ ਨਹਿਰ ਦਾ ਅੱਡਾ ਤਾਂ ਇਹੀ ਹੈ, ਬੱਸਾਂ ਵੀ ਇੱਥੇ ਰੁਕਦੀਆਂ ਆ, ਇੱਥੇ ਤਾਂ ਕਿਤੇ ਦਿਸਦੀਆਂ ਨਹੀਂ ਉਹ। ਦੇਖ ਤਾਂ ਕਿੰਨਾ ਸੁੰਨਸਾਨ ਬੀਆਬਾਨ ਜਿਹਾ। ਇਹ ਕਮਲੀ ਜਿਹੀ ਕਿੱਧਰ ਕੁੜੀ ਨੂੰ ਲੈ ਕੇ ਤੁਰੀ ਉਹ। ਇੱਦਾਂ ਕਰਦਾ, ਉੱਧਰ ਦੇਖ ਕੇ ਆਉਣਾ ਮਾੜਾ ਕੁ।
ਪਤਾ ਨਹੀਂ ਕਿੱਥੇ ਚਲ ਗਈ ਲੈ ਕੇ ਕੁੜੀ ਨੂੰ। ਭਲਾ ਇਹਨੂੰ ਕੌਣ ਕਹਿੰਦਾ ਸੀ ਇੱਥੇ ਸੁੰਨਸਾਨ 'ਚ ਬਹਿਣ ਨੂੰ। ਫੋਨ ਕਰਦਾ ਮੈਂ ਇਹਨੂੰ। ਫੋਨ ਵੀ ਬੰਦ ਆਉਣ ਲੱਗਾ ਆ। ਕਈ ਵੇਲੇ ਨੈਟਵਰਕ 'ਚ ਪ੍ਰੋਬਲਮ ਹੁੰਦੀ ਆ। ਫੋਨ ਤਾਂ ਬੰਦ ਹੀ ਆ ਉਹਦਾ। ਯਾਰ ਟੈਨਸ਼ਨ ਜਿਹੀ ਪੈ ਗਈ, ਕਿਤੇ ਉਹੀ ਗੱਲ ਨਾ ਹੋਈ ਹੋਵੇ। ਹੁਣ ਕਿੱਦਾਂ ਕਰਾਂ, ਮੇਰਾ ਦਿਮਾਗ ਹੀ ਸੁੰਨ ਹੋਈ ਜਾਂਦਾ ਯਾਰ। ਕੁੜੀ ਨਾਲ ਆ, ਕਿੱਥੇ ਗਈ ਹੋਗੀ ਰਿੰਪਲ? ਕਿਤੇ ਯਾਰ ਮੇਰੇ ਕਰਕੇ ਪਰੇਸ਼ਾਨੀ ਜ਼ਿਆਦਾ ਤਾਂ ਨਹੀਂ ਲੈ ਗਈ ਉਹ? ਕਿਤੇ ਉਹੀ ਗੱਲ ਨਾ ਕੀਤੀ ਹੋਵੇ ਜਿਹਤੋਂ ਮਨ ਡਰਦਾ। ਰੱਬਾ ਇੱਦਾਂ ਨਾ ਹੋਵੇ। ਕੋਈ ਨੀ, ਮੈਂ ਉੱਧਰ ਦੇ ਟੋਲ ਕੇ ਆਉਂਦਾ ਪਰਲੇ ਪਾਸੇ।
ਹਿਚਕੀ ਲੱਗੀ ਆ ਮੈਨੂੰ ਪੁੱਤ ਨੂੰ।
ਆਸ਼ਨਾ, ਕਿੰਨਾ ਚੰਗਾ ਹੁੰਦਾ ਜੇ ਭਾਬੀ ਵੀ ਇੱਥੇ ਹੁੰਦੇ ਤੇ ਰਲ ਮਿਲ ਕੇ ਆਪਾਂ ਸਾਰਾ ਕਰ ਲੈਣਾ ਸੀ। ਆਸ਼ਨਾ ਨੂੰ ਵੇਖ ਕੇ ਉਹਨੇ ਵੀ ਖੁਸ਼ ਹੋਣਾ ਸੀ।
ਚੱਲ ਹੁਣੇ ਮਿਲ ਕੇ ਸਾਰੇ ਰਹਿਣ ਲੱਗ ਪੈਣਾ, ਬਥੇਰਾ ਕੁਛ ਕੀਤਾ ਹੀ ਆ।
ਜੇ ਸਾਰਿਕਾ ਹੁੰਦੀ ਉਹਨੇ ਕਿੰਨਾ ਚਾਅ ਕਰਨਾ ਸੀਗਾ।
ਮੈਨੂੰ ਮੁੱਤ ਦੀ ਦੀਦੀ ਆ।
ਆ ਗਏ ਭਾਜੀ? ਕਿੱਥੇ ਭਾਬੀ?
ਯਾਰ ਮੈਂ ਤਾਂ ਉੱਥੋਂ ਲੱਭ ਲੁੱਭ ਕੇ ਆ ਗਿਆ, ਮੈਨੂੰ ਨਹੀਂ ਕਿਤੇ ਲੱਭੇ ਉਹ।
ਹੈਂ, ਲੱਭੇ ਨਹੀਂ ਭਾਜੀ? ਜਿੱਥੇ ਵਿਸ਼ਾਲ ਭਾਜੀ ਦੱਸ ਕੇ ਗਏ ਉੱਥੇ ਲੱਭ ਕੇ ਵੀ ਆਏ ਹੋ? ਵੇਖ ਕੇ ਆਏ ਹੋ ਉੱਥੇ ਤੁਸੀਂ ਚੰਗੀ ਤਰ੍ਹਾਂ? ਆ ਲਿਆ ਫੜਾਓ ਮੈਨੂੰ ਇੱਧਰ।
ਮੈਂ ਤਾਂ ਕੋਮਲ ਸਾਰੇ ਦੇਖ ਕੇ ਆਇਆ ਜਿੱਥੇ ਜਿੱਥੇ ਉਹਨੇ ਦੱਸਿਆ ਸੀਗਾ। ਮੈਂ ਤਾਂ ਫੋਨ ਵੀ ਕੀਤਾ, ਉਹਦਾ ਫੋਨ ਵੀ ਬੰਦ ਆਉਂਦਾ ਹੈ।
ਵਿਸ਼ਾਲ ਭਾਜੀ ਤੇ ਕਹਿਣ ਕੱਲ ਵੇਖਿਆ ਉਹਨਾਂ ਨੇ ਤੇ ਅੱਜ ਕੀ ਪਤਾ ਭਾਬੀ ਕਿੱਥੇ ਗਏ ਕਿੱਥੇ ਨਹੀਂ ਗਏ।
ਤੇ ਹੁਣ ਮੈਂ ਕੀ ਕਰਾਂ, ਤੁਸੀਂ ਮੈਨੂੰ ਦੱਸੋ।
ਕਿਤੇ ਉਹੀ ਗੱਲ ਤਾਂ ਨਹੀਂ, ਕੋਈ ਗਲਤ ਸਟੈਪ ਤਾਂ ਨਹੀਂ ਚੱਕ ਲਿਆ?
ਇਹ ਨਾ ਹੋਵੇ ਜਿਹੜੀ ਗੱਲ ਦਾ ਡਰ ਆ ਉਹੀ ਗੱਲ ਹੋਈ ਹੋਵੇ।
ਯਾਰ ਤੁਸੀਂ ਦੋਵੇਂ ਜਣੇ ਇੱਦਾਂ ਨਾ ਕਹੋ, ਮੇਰਾ ਤਾਂ ਅੱਗੇ ਦਿਲ ਘਬਰਾਈ ਜਾਂਦਾ। ਮੈਂ ਰਸਤੇ 'ਚ ਪਤਾ ਨਹੀਂ ਕੀ ਕੀ ਸੋਚਦਾ ਆਇਆ।
ਮੈਂ ਤਾਂ ਭਾਜੀ ਟੈਨਸ਼ਨ ਵੀ ਤੇ ਹੋਈ ਜਾਂਦੀ ਹੈ, ਤਾਂ ਹੀ ਤੁਹਾਨੂੰ ਕਹਿਣ ਨੇ ਆਪਾਂ।
ਕੋਈ ਨਹੀਂ, ਮੈਂ ਇੱਦਾਂ ਕਰਦਾ, ਮੈਂ ਦੁਬਾਰਾ ਫੋਨ ਲਾ ਕੇ ਦੇਖਦਾ ਉਹਨੂੰ।
ਅੱਛਾ, ਮੇਰੀ ਗੱਲ ਸੁਣੋ, ਤੁਸੀਂ ਇੱਕ ਵਾਰੀ ਉਹਨਾਂ ਦੇ ਪੇਕੇ ਫੋਨ ਲਾ ਕੇ ਵੇਖੋ, ਕੀ ਪਤਾ ਉੱਥੇ ਉਹਨਾਂ ਨੂੰ ਕੁਛ ਪਤਾ ਹੋਵੇ।
ਚਲੋ, ਉਹਦੇ ਭਰਾ ਨੂੰ ਫੋਨ ਲਾਉਂਦਾ। ਹੈਲੋ, ਰਿੰਪਲ ਕਿੱਥੇ ਆ?
ਹਾਂ, ਕੀ ਗੱਲ ਹੈ? ਹੈ ਨਹੀਂ ਉਹ ਇੱਥੇ। ਤੇਰਾ ਨਹੀਂ ਮਤਲਬ ਕੋਈ ਫੋਨ ਫਾਨ ਕਰਦਾ ਸਾਨੂੰ।
ਉਹ ਮੇਰੀ ਗੱਲ ਸੁਣ ਲਓ, ਉਹ ਰਿੰਪਲ ਦਾ ਫੋਨ ਬੰਦ ਆਉਂਦਾ ਆ। ਜੇ ਕੋਈ ਹਵੀ ਨਵੀ ਹੋ ਗਈ, ਮੇਰੇ ਤੋਂ ਬੁਰਾ ਕੋਈ ਨਹੀਂ, ਤੁਹਾਨੂੰ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣੀਆਂ, ਸਮਝ ਲਓ ਤੁਸੀਂ ਗੱਲ। ਇਹਨਾਂ ਨਾਲੋਂ ਚੰਗੀ ਗੱਲ ਆ ਉਹਨੂੰ ਲੱਭ ਲਓ ਤੁਸੀਂ ਰਲ ਮਿਲ ਕੇ।
ਕਿਹਦਾ ਫੋਨ ਸੀ? ਕੌਣ ਸੀਗਾ?
ਰਵੀ ਸੀਗਾ, ਧਮਕੀਆਂ ਦਿੰਦਾ ਸੀਗਾ।
ਧਮਕੀਆਂ ਦਿੰਦਾ ਸੀ?
ਉਹ ਕਹਿੰਦਾ ਸੀ ਰੈਂਪਲ ਦਾ ਫੋਨ ਬੰਦ ਆ, ਜੇ ਰੈਂਪਲ ਨੂੰ ਤਾਂ ਕੁੜੀ ਨੂੰ ਕੁਛ ਹੋ ਗਿਆ ਤੇ ਤੁਹਾਨੂੰ ਦੋਨਾਂ ਨੂੰ ਜੇਲ੍ਹ 'ਚ ਭੇਜੂ ਮੈਂ।
ਦੇਖਿਆ, ਆਪਾਂ ਤਾਂ ਬੁਰੇ ਬਣ ਗਏ ਹਨਾ, ਆਪ ਤਾਂ ਮੀਆਂ ਬੀਬੀ ਇੱਕ ਹੋ ਗਏ ਮਿੰਟਾਂ 'ਚ, ਸਾਨੂੰ ਬੁਰੇ ਬਣਾਤਾ। ਜਿੱਥੇ ਮਰਜ਼ੀ ਜਾਵੇ, ਜਿੱਥੇ ਮਰਜ਼ੀ ਧੱਕੇ ਖਾਵੇ। ਆਹੋ, ਸਾਡਾ ਕੋਈ ਲਾਂਝਾ ਨਹੀਂ ਉਹਦੇ ਨਾਲ ਹੁਣ।
ਉਹ ਤਾਂ ਗਲ ਪੈਣ ਨੂੰ ਫਿਰਦਾ, ਉਹ ਵੀ ਧੱਕੇ ਨਾਲ।
ਕਿਉਂ, ਉਹ ਕਾ ਧੱਕੇ ਨਾਲ ਗਲ ਪੈਣ ਨੂੰ ਫਿਰਦਾ? ਫੋਨ ਲਾ ਉਹਨੂੰ, ਮੈਂ ਦੱਸਦੀ ਜਰਾ ਕੁ। ਹਾਂ, ਹੈਲੋ, ਕੀ ਦਿੱਕਤ ਆ ਤੈਨੂੰ?
ਉਹ ਦਿੱਕਤ ਤਾਂ ਤੁਹਾਨੂੰ ਆ, ਮੈਂ ਤਾਂ ਇਹ ਪੁੱਛਿਆ ਕਿ ਰਿੰਪਲ ਕਿੱਥੇ ਆ।
ਸਾਨੂੰ ਨਹੀਂ ਪਤਾ ਉਹ ਕਿੱਥੇ ਗਈ ਆ, ਠੀਕ ਹੈ? ਤੇ ਜਿੱਥੇ ਮਰਜ਼ੀ ਉਹ ਧੱਕੇ ਖਾਵੇ, ਸਾਡਾ ਕੋਈ ਰਿਸ਼ਤਾ ਨਹੀਂ ਉਹਦੇ ਨਾਲ। ਸਾਡਾ ਰਿਸ਼ਤਾ ਉਹਦੇ ਟੁੱਟ ਗਿਆ ਜਦੋਂ ਇੱਥੋਂ ਚਲ ਗਈ ਸੀ, ਜਦੋਂ ਸਾਡੀ ਉਹਨੇ ਗੱਲ ਨਹੀਂ ਸੀ ਮੰਨੀ। ਹੁਣ ਸਾਡਾ ਕੋਈ ਰਿਸ਼ਤਾ ਨਹੀਂ ਤੇ ਨਾ ਤੇਰਾ ਮਤਲਬ ਆ ਸਾਨੂੰ ਕੋਈ ਫੋਨ ਕਰਨ ਦਾ, ਠੀਕ ਹੈ? ਜੇ ਸਾਨੂੰ ਬਾਰ-ਬਾਰ ਫੋਨ ਕਰਕੇ ਧਮਕੀਆਂ ਦਿੱਤੀਆਂ, ਤੇਰਾ ਨਾਂ ਥਾਣੇ ਲਿਖਾ ਦੇਣਾ ਮੈਂ, ਫੇਰ ਨਾ ਕਿ ਦੱਸਿਆ ਨਹੀਂ। ਚੱਲ ਠੀਕ ਹੈ, ਚੱਕ ਕੱਟ ਫੋਨ।
ਉਹ ਇਹਨਾਂ ਬੰਦਿਆਂ ਨੂੰ ਤਾਂ ਅਕਲ ਹੀ ਹੈ ਨਹੀਂ, ਜਨਾਨੀਆਂ ਨੂੰ ਫੋਨ ਫੜਾ ਜਾਂਦੇ ਆ।
ਉਹ ਕੋਈ ਨਹੀਂ ਭਾਜੀ, ਤੁਸੀਂ ਫਿਕਰ ਨਾ ਕਰੋ, ਲੱਗ ਜੂ ਪਤਾ ਕਿੱਥੇ ਆ। ਜੇ ਉੱਥੇ ਨਹੀਂ ਤਾਂ ਉਹ ਗਏ ਕਿੱਥੇ ਹੋਊਗੇ।
ਮੈਨੂੰ ਤਾਂ ਭਾਜੀ ਆਪ ਫਿਕਰ ਹੋਈ ਜਾਂਦੀ ਆ, ਭਲਾ ਭਾਬੀ ਸਾਰਿਕਾ ਨੂੰ ਲੈ ਕੇ ਕਿੱਥੇ ਗਈ ਹੋਊਗੀ।
ਇਹ ਪਤਾ ਨਹੀਂ ਕੌਣ ਆ ਗਿਆ, ਦੇਖਾਂ ਮੈਂ।
ਦੇਖੋ ਤਾਂ ਜਾ ਕੇ। ਲੱਗਦਾ ਕੌਣ ਆਇਆ ਹੋਊਗਾ।
ਉਹ ਆ ਗਿਆ। ਰਿੰਪਲ, ਤੂੰ ਇੱਥੇ?
ਹੋਰ ਮੈਂ ਕਿੱਥੇ ਜਾਣਾ ਸੀਗਾ? ਇੱਥੇ ਹੀ ਆਉਣਾ ਸੀਗਾ ਮੁੜ ਕੇ ਵੀ। ਇਹੀ ਤਾਂ ਟਿਕਾਣਾ ਆ ਇੱਕ ਮੇਰਾ।
ਯਾਰ, ਤੇਰੇ ਫੋਨ ਨੂੰ ਕੀ ਹੋਇਆ ਸੀ? ਤੈਨੂੰ ਇੰਨੇ ਫੋਨ ਕੀਤੇ, ਤੇਰਾ ਫੋਨ ਹੀ ਨਹੀਂ ਮਿਲਦਾ ਸੀਗਾ। ਤੁਹਾਨੂੰ ਪਤਾ ਮੈਂ ਕਿੰਨਾ ਪਰੇਸ਼ਾਨ ਹੋ ਗਿਆ ਸੀਗਾ?
ਮੇਰੇ ਫੋਨ ਦੀ ਤਾਂ ਬੈਟਰੀ ਖਤਮ ਹੋ ਗਈ ਸੀਗੀ, ਫੋਨ ਤਾਂ ਬੈਗ ਦੇ ਵਿੱਚ ਪਿਆ ਆ।
ਉਹ ਮੈਨੂੰ ਤਾਂ ਵਿਸ਼ਾਲ ਨੇ ਦੱਸਿਆ ਕਿ ਭਾਬੀ ਤੇ ਸਾਰਿਕਾ ਉੱਥੇ ਸੀ ਬੱਸ ਸਟੈਂਡ ਦੇ ਕੋਲ ਕਿਸ਼ਨਗੜ੍ਹ। ਮੈਂ ਤਾਂ ਸਾਰਾ ਛਾਣ ਮਾਰਿਆ, ਸਾਰੇ ਪਾਸੇ ਲੱਭ ਕੇ ਆਇਆ, ਮੈਨੂੰ ਤਾਂ ਤੁਸੀਂ ਕਿਤੇ ਲੱਭੇ ਨਹੀਂ। ਤੁਸੀਂ ਹੈ ਕਿੱਥੇ, ਕਿੱਥੇ ਗਏ ਸੀਗੇ?
ਮੈਂ ਕਿੱਥੇ ਜਾਣਾ ਸੀਗਾ? ਸਵੇਰ ਤੋਂ ਉੱਥੇ ਬੈਠੀ ਸੀਗੀ, ਇਹੀ ਸੋਚੀ ਜਾਂਦੀ ਸੀਗੀ ਕਿੱਥੇ ਜਾਵਾਂ, ਕਿੱਥੇ ਨਾ ਜਾਵਾਂ।
ਉਹ ਜਾਣਾ ਕਿੱਥੇ ਸੀਗਾ, ਇੱਥੇ ਹੀ ਆਉਣਾ ਸੀਗਾ। ਹੁਣ ਵੀ ਤਾਂ ਆਈ ਆ, ਪਹਿਲੇ ਆਏ ਦੀ।
ਇੱਥੇ ਵੀ ਕਿਹੜਾ ਮੂੰਹ ਲੈ ਕੇ ਆਉਂਦੀ? ਮੈਂ ਤੁਹਾਨੂੰ ਥੋੜਾ ਦੁਖੀ ਕੀਤਾ ਸੀਗਾ।
ਨਾਲੇ ਰੁਪਈਆ ਤਾਂ ਕੋਲ ਨਹੀਂ ਸੀਗਾ ਮੇਰੇ, ਆਉਂਦੀ ਵੀ ਕਿੱਦਾਂ, ਬੱਸ 'ਚ ਵੀ ਕਿਰਾਇਆ ਲੱਗਣਾ ਸੀਗਾ। ਮੇਰੇ ਕੋਲ ਤਾਂ ਕਿਰਾਏ ਜੋਗੇ ਵੀ ਪੈਸੇ ਹੈ ਨਹੀਂ ਸੀਗੇ, ਉਹ ਵੀ ਮੇਰੇ ਪਰਸ 'ਚੋਂ ਕੱਢ ਲਏ ਸੀਗੇ।
ਪੈਸੇ ਕੱਢ ਲਏ? ਉਹ ਕਿਹਨੇ ਕੱਢ ਲਏ? ਤੇ ਨਾਲੇ ਇੱਥੇ ਤੱਕ ਫੇਰ ਕਿੱਦਾਂ ਆਈ ਤੂੰ?
ਤੁਹਾਨੂੰ ਵੀ ਪਤਾ ਹੀ ਆ ਕਿਹਨਾਂ ਦੇ ਘਰ ਦੇ ਵਿੱਚ ਮੈਂ ਗਈ ਸੀਗੀ, ਉਹਨਾਂ ਨੇ ਹੀ ਕੱਢ ਲਏ, ਭਰਾ ਭਰਜਾਈ ਨੇ, ਹੋਰ ਕਿਹਨੇ ਕੱਢਣੇ ਸੀਗੇ। ਨਾਲੇ ਆਉਣ ਦੀ ਗੱਲ ਆ, ਮੈਨੂੰ ਪਤਾ ਮੈਂ ਕਿੱਦਾਂ ਧੱਕੇ ਖਾਂਦੀ ਆਈ ਆ ਇੱਥੇ।
ਉਹ ਮੈਨੂੰ ਤਾਂ ਬਹੁਤ ਟਾਈਮ ਦਾ ਪਤਾ, ਉਹਨਾਂ ਦੀ ਤਾਂ ਕਰਤੂਤਾਂ ਹੀ ਇਹ ਆ। ਮੈਂ ਤੈਨੂੰ ਕਿੰਨਾ ਸਮਝਾਇਆ, ਪਰ ਤੂੰ ਹੀ ਨਹੀਂ ਮੇਰੀ ਗੱਲ ਮੰਨਦੀ।
ਭਾਜੀ ਕੌਣ ਆ? ਭਾਬੀ ਤੁਸੀਂ ਇੱਥੇ? ਤੁਸੀਂ ਕਿੱਥੋਂ ਆਏ ਹੋ? ਤੁਹਾਨੂੰ ਪਤਾ ਸਾਨੂੰ ਕਿੰਨੀ ਫਿਕਰ ਹੋਣ ਡਈ ਸੀ ਤੁਹਾਡੀ।
ਕੋਮਲ, ਤੁਸੀਂ ਇੱਥੇ ਕਿੱਦਾਂ?
ਰਿੰਪਲ, ਹੁਣ ਕੋਈ ਤਮਾਸ਼ਾ ਨਾ ਕਰੀ। ਕੋਮਲ ਦੇ ਕੁੜੀ ਹੋਈ ਆ, ਹੁਣ ਥੋੜੇ ਦਿਨ ਉਹਨੇ ਇੱਥੇ ਹੀ ਰਹਿਣਾ ਆ।
ਓਹੋ, ਮੈਂ ਕੋਈ ਤਮਾਸ਼ਾ ਥੋੜੋ ਕਰਦੀ ਆ, ਮੈਂ ਤਾਂ ਵੈਸੇ ਹੀ ਪੁੱਛਿਆ। ਲਿਆ ਮੇਰਾ ਪੁੱਤ, ਮੈਨੂੰ ਫੜਾ। ਹਾਏ ਮੇਰੀ ਸੋਹਣੀ ਧੀ, ਮੇਰੀ ਲਾਡੋ ਆ, ਕਿੰਨੀ ਪਿਆਰੀ ਆ। ਕੋਮਲ, ਇਹ ਤਾਂ ਭਾਜੀ ਤੇ ਆ ਪੂਰੀ।
ਹਾਂਜੀ ਭਾਬੀ, ਪੂਰੀ ਉਹਨਾਂ ਵਰਗੀ ਆ।
ਬੜੀ ਪਿਆਰੀ ਲੱਗਦੀ ਆ। ਇਹ ਕੀ ਜੀ ਜਾਨ ਆ ਮੇਰੀ।
ਭਾਬੀ ਤੁਸੀਂ ਅੰਦਰ ਤੇ ਚਲੋ, ਇੱਥੇ ਹੀ ਸਾਰੀਆਂ ਗੱਲਾਂ ਕਰੀ ਜਾਣੀਆਂ।
ਚੱਲ ਮੇਰਾ ਪੁੱਤ।
ਮੈਨੂੰ ਲੱਗਦਾ ਭਾਬੀ ਬਦਲ ਗਈ ਆ। ਚਲੋ ਸ਼ੁਕਰ ਆ ਪਰਮਾਤਮਾ ਦਾ, ਟਾਈਮ ਨਾਲ ਘਰੇ ਆ ਗਈ ਆ।
ਹਾਏ ਮੇਰਾ ਸੋਹਣਾ ਪੋਤਿਆ, ਇੱਕਾ ਜਿਹਾ ਲਾਡਾ ਪੋਤਿਆ, ਥੱਕ ਵੇ ਨਾ ਨਹੀਂ ਹੋਈ ਸਾਰਿਕਾ, ਆ ਦੇ ਤੂੰ ਦੀਦੀ ਬਣ ਗਈ ਆ। ਦੇਖ ਦੇਖ ਦੇਖ,
ਦੇਖੀ ਦੀਦੀ, ਛੋਟੀ ਜਿਹੀ ਬੇਬੀ।
ਆ ਆ ਦੇਖ ਤਾਂ ਸਹੀ ਤੂੰ,
ਸਾਰਕਾ ਵੀ ਨਿੱਕੀ ਹੁੰਦੀ ਇਦਾਂ ਦੀ ਸੀ, ਨਿੱਕੀ ਜਿਹੀ।
ਕੀ ਨਾਮ ਰੱਖਿਆ ਇਹਦਾ?
ਆਸ਼ਨਾ।
ਸੋਹਣਾ ਆ ਮੇਰੇ ਪੁੱਤ ਦਾ ਨਾਮ। ਜਿੱਦਾਂ ਦਾ ਨਾਮ ਸੋਹਣਾ, ਉਦਾਂ ਦਾ ਮੇਰਾ ਪੁੱਤ ਸੋਹਣਾ ਹੈ ਨਾ।
ਭਾਬੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੈਂ ਕਿਹਾ ਜੇ ਤੁਹਾਨੂੰ ਸਾਡੇ ਇੱਥੇ ਰਹਿਣ 'ਚ ਕੋਈ ਇਤਰਾਜ਼ ਆ ਤੇ ਆਪਾਂ ਆਪਣੇ ਘਰ ਚੱਲ ਜਾਂਦੇ ਆ। ਤੁਸੀਂ ਸਾਡੇ ਕਰਕੇ ਕਲੇਸ਼ ਨਾ ਕਰਿਓ ਹੁਣ। ਅੱਗੇ ਮਸੀ ਤੇ ਤੁਸੀਂ ਘਰੇ ਆਏ ਹੋ।
ਨਾ ਨਾ ਕੋਮਲ, ਤੂੰ ਕਾਹਤੋਂ ਜਾਣਾ ਆ? ਨਾਲੇ ਮੈਨੂੰ ਕਾਹਤੋਂ ਇਤਰਾਜ਼ ਹੋਣਾ ਕਿਸੇ ਗੱਲ ਦਾ? ਤੂੰ ਹੁਣ ਇੱਥੇ ਹੀ ਰਹਿਣਾ ਆ, ਮਸੀਂ ਤਾਂ ਮੈਂ ਆਈ ਆ। ਨਾਲੇ ਮੈਂ ਆਪਣੇ ਪੁੱਤ ਨੂੰ ਕਿਤੇ ਨਹੀਂ ਜਾਣ ਦੇਣਾ, ਮੈਂ ਆਪਣੇ ਕੋਲ ਹੀ ਰੱਖਣਾ ਆ, ਹੈਨਾ? ਆਸ਼ਨਾ, ਤੂੰ ਇੱਥੇ ਰਹਿਣਾ ਨਾ ਮਾਮੀ ਘਰ?
ਰਿੰਪਲ, ਮੈਂ ਤੇਰੇ ਤੋਂ ਇੱਕ ਗੱਲ ਪੁੱਛਾਂ?
ਹਾਂਜੀ। ਹਾਂਜੀ ਹਾਂਜੀ, ਪੁੱਛੋ।
ਤੂੰ ਫੇਰ ਕਾਹਤੇ ਇੱਥੇ ਆ ਗਈ ਹੁਣ?
ਤੁਹਾਨੂੰ ਗੱਲ ਕਵਾਂ ਇੱਕ, ਕਸੂਰ ਕੱਲਾ ਮੇਰਾ ਹੀ ਨਹੀਂ ਸੀਗਾ, ਤੁਹਾਡਾ ਵੀ ਉਨਾ ਹੀ ਕਸੂਰ ਸੀਗਾ।
ਮੈਂ ਤਾਂ ਹਲੇ ਕੇਸ ਲਾਉਣ ਬਾਰੇ ਸੋਚਦੀ ਸੀਗੀ, ਵਕੀਲ ਦੇ ਨਾਲ ਗੱਲ ਹੀ ਕੀਤੀ ਸੀਗੀ, ਤੁਸੀਂ ਤਾਂ ਕੇਸ ਕਰ ਵੀ ਦਿੱਤਾ।
ਰਿੰਪਲ, ਮੈਂ ਵੀ ਕੀ ਕਰਦਾ, ਤੂੰ ਕਰਦੀ ਇੱਦਾਂ ਸੀਗੀ, ਹੁਣ ਮਜਬੂਰਨ ਮੈਨੂੰ ਇਹ ਸਟੈਪ ਚੱਕਣਾ ਪਿਆ। ਪਰ ਤੂੰ ਦੱਸ, ਤੂੰ ਕਾਹਤੇ ਮੇਰੇ ਤੇ ਕੇਸ ਕਰਨਾ ਚਾਹੁੰਦੀ ਸੀ ਫਿਰ?
ਅਸਲ ਵਿੱਚ ਮੇਰਾ ਤਾਂ ਕੋਈ ਇਰਾਦਾ ਨਹੀਂ ਸੀਗਾ ਕੇਸ ਕਰਨ ਦਾ, ਪਰ ਮੇਰੇ ਭਰਾ ਭਰਜਾਈ ਨੇ ਨਾ ਮੈਨੂੰ ਮਜਬੂਰ ਕਰ ਦਿੱਤਾ। ਉਹਨਾਂ ਦੀਆਂ ਗੱਲਾਂ ਦੇ ਵਿੱਚ ਮੈਂ ਵੀ ਆ ਗਈ, ਪਰ ਉਹਨਾਂ ਦੀ ਸੱਚਾਈ ਤਾਂ ਮੈਨੂੰ ਬਾਅਦ ਵਿੱਚ ਪਤਾ ਲੱਗੀ ਕਿ ਉਹ ਲਾਲਚੀ ਬੜੇ ਸੀਗੇ। ਉਹ ਤਾਂ ਤੀਹ ਪੈਂਤੀ ਲੱਖ ਰੁਪਈਆ ਤੁਹਾਡੇ ਤੋਂ ਹੜੱਪਣਾ ਚਾਹੁੰਦੇ ਸੀਗੇ, ਮੈਨੂੰ ਮੋਹਰਾ ਬਣਾ ਕੇ ਆਪਣਾ ਘਰ ਭਰਨਾ ਚਾਹੁੰਦੇ ਸੀਗੇ।
ਨਾਲੇ ਪਾਪਾ ਮੰਮੀ ਮੈਨੂੰ ਕੁੱਟਦੀ ਵੀ ਹੁੰਦੀ ਸੀਗੀ।
ਅੱਛਾ,
ਤਾਂਹੀਓ ਤਾਂ ਮੇਰਾ ਮਨ ਦੁਖੀ ਹੋਇਆ।
ਜਾ ਮੇਰੇ ਕੋਲ ਖੇਲ ਲਾ ਤੂੰ।
ਮੇਰੀ ਕੁੜੀ ਨੂੰ ਟਾਈਮ ਨਾਲ ਰੋਟੀ ਨਾ ਦੇਣੀ, ਉਹਦੇ ਹੱਥ ਦੇ ਵਿੱਚੋਂ ਵੀ ਰੋਟੀ ਖੋਹ ਲੈਣੀ। ਪਤਾ ਨਹੀਂ ਕਿਉਂ ਭਾਬੀ ਮੈਨੂੰ ਤਾਂ ਬੋਝ ਹੀ ਸਮਝਣ ਲੱਗ ਪਈ ਸੀਗੀ ਉੱਥੇ।
ਹੁਣ ਤੈਨੂੰ ਅਕਲ ਆਈ? ਤੂੰ ਵੀ ਸਾਰਾ ਘਰ ਉਹਨਾਂ ਨੂੰ ਲਟਾ ਛੱਡਿਆ, ਸਾਰਾ ਕੁਝ ਖਿਲਾਤਾ ਘਰ ਦਾ ਤੂੰ ਉਹਨੂੰ। ਕਦੀ ਉਹਨਾਂ ਨੂੰ ਤੂੰ ਪੈਸੇ ਦਿੱਤੇ, ਕਦੀ ਕੁਛ ਤੇ ਕਦੀ ਕੁਛ। ਹੁਣ ਆ ਗਈ ਹੈ ਨਾ ਅਸਲੀਅਤ ਉਹਨਾਂ ਦੇ ਸਾਹਮਣੇ। ਹੁਣ ਤੂੰ ਆਪ ਹੀ ਦੇਖ ਲੈ, ਉਹਨਾਂ ਤੋਂ ਚਾਰ ਦਿਨ ਨਹੀਂ ਤੂੰ ਰੱਖ ਹੋਈ। ਮੈਂ ਨਹੀਂ ਕਹਿੰਦਾ ਕਿ ਪੇਕੇ ਮਾੜੇ ਹੁੰਦੇ ਆ, ਪਰ ਕੁਛ ਰਿਸ਼ਤੇਦਾਰੀ ਹੈ ਨਾ ਘਰ ਬਰਬਾਦ ਕਰ ਦਿੰਦੀ ਹੈ। ਨਾਲੇ ਇਦਾਂ ਦੀ ਰਿਸ਼ਤੇਦਾਰੀ ਨਾਲੋਂ ਬੰਦਾ ਉੱਦਾਂ ਹੀ ਚੰਗਾ।
ਸੱਚੀ ਤੁਸੀਂ ਸੱਚ ਹੀ ਕਹਿੰਦੇ ਆ, ਇੱਦਾਂ ਦੀ ਰਿਸ਼ਤੇਦਾਰੀ ਤਾਂ ਨਾ ਹੀ ਹੋਵੇ ਕਿਸੇ ਦੀ ਵਧੀਆ ਆ। ਮੈਨੂੰ ਵੀ ਉੱਥੇ ਜਾ ਕੇ ਪਤਾ ਲੱਗਾ ਕਿ ਆਪਣੇ ਆਪਣੇ ਹੁੰਦੇ ਆ।
ਵਧੀਆ ਹੋਇਆ ਰਿੰਪਲ, ਤੈਨੂੰ ਹੁਣੇ ਸਮਝ ਆ ਗਈ। ਮੈਂ ਵੀ ਇਹੀ ਗੱਲ ਸਮਝਾਉਣ ਦੀ ਤੈਨੂੰ ਕੋਸ਼ਿਸ਼ ਕਰਦਾ ਇੰਨੇ ਟਾਈਮ ਦੀ।
ਸੱਚੀ ਗੱਲ ਆ, ਮੈਂ ਹੀ ਨਹੀਂ ਸਮਝੀ। ਅੱਜ ਮੈਨੂੰ ਪਤਾ ਲੱਗਾ ਇਹੀ ਮੇਰਾ ਘਰ ਆ। ਉੱਥੇ ਤਾਂ ਮੈਨੂੰ ਬੇਗਾਨਿਆਂ ਵਾਂਗੂ ਸਮਝਦੇ ਸੀਗੇ, ਜਿੱਦਾਂ ਮੈਂ ਕਿਸੇ ਓਪਰੇ ਘਰ 'ਚ ਆਈ ਹੁੰਦੀ ਹਾਂ।
ਚਲੋ ਵਧੀਆ ਹੋ ਗਿਆ ਭੈਣ, ਤੁਸੀਂ ਆ ਗਏ।
ਹਾਂਜੀ ਭਾਜੀ, ਆਪਣਾ ਘਰ ਤਾਂ ਆਪਣਾ ਹੀ ਹੁੰਦਾ ਆ, ਇੱਥੇ ਹੀ ਆਉਣਾ ਸੀਗਾ ਮੈਂ।
ਚਲੋ ਵਧੀਆ ਹੋ ਗਿਆ, ਤੁਹਾਨੂੰ ਦੋਵਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਤਾਂ ਹੋਇਆ। ਜੇ ਬੰਦਾ ਕਮਾਉਂਦਾ ਆ, ਘਰ ਜਨਾਨੀਆਂ ਨੂੰ ਬੰਨਣਾ ਪੈਂਦਾ। ਇਕੱਲੇ ਬੰਦਿਆਂ ਨਾਲ ਘਰ ਵੀ ਨਹੀਂ ਚੱਲਦੇ ਤੇ ਇਕੱਲੀ ਜਨਾਨੀ ਨਾਲ ਵੀ ਨਹੀਂ।
ਇਹ ਗੱਲ ਬਿਲਕੁਲ ਵੀਰੇ ਤੁਹਾਡੀ ਸਹੀ ਆ। ਇਹ ਕਿੰਨਾ ਯਕੀਨ ਕਰਕੇ ਮੇਰੇ ਅਕਾਊਂਟ ਦੇ ਵਿੱਚ ਪੈਸੇ ਪਾਉਂਦੇ ਰਹੇ, ਪਰ ਉਹੀ ਮੈਂ ਪੈਸੇ ਕਢਾ ਕੇ ਆਪਣੇ ਮਾਪਿਆਂ ਨੂੰ ਦਿੰਦੀ ਰਹੀ। ਪਰ ਹੁਣ ਨਹੀਂ, ਹੁਣ ਮੈਂ ਆਪਣਾ ਘਰ ਜੋੜੂੰਗੀ, ਨਾਲੇ ਮੈਂ ਆਪਣੇ ਸਾਰੇ ਰਿਸ਼ਤੇ ਨਾਤੇ ਉੱਥੋਂ ਤੋੜ ਕੇ ਆਈ ਹਾਂ। ਨਾ ਮੈਂ ਉੱਥੇ ਜਾਊਂਗੀ ਤੇ ਨਾ ਉਹ ਇੱਥੇ ਵੜਨਗੇ। ਮੈਨੂੰ ਨਹੀਂ ਪਤਾ ਸੀਗਾ ਮਾਪੇ ਇੱਦਾਂ ਦੇ ਵੀ ਹੁੰਦੇ ਆ ਜਿਹੜੇ ਆਪ ਆਪਣੀਆਂ ਧੀਆਂ ਦੇ ਘਰ ਖਰਾਬ ਕਰਦੇ ਆ। ਮੈਂ ਤਾਂ ਇਹੀ ਸੋਚ ਸੋਚ ਕੇ ਹੈਰਾਨ ਹੋਈ ਜਾਂਦੀ ਹਾਂ। ਚੱਲ ਵਧੀਆ ਟਾਈਮ ਦੇ ਨਾਲ ਹੀ ਉਹਨਾਂ ਦਾ ਅਸਲੀ ਚਿਹਰਾ ਮੇਰੇ ਅੱਗੇ ਆ ਗਿਆ।
ਮੈਨੂੰ ਵੀ ਪਤਾ ਲੱਗ ਗਿਆ।
ਦੇਖੋ ਭਾਬੀ, ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਆਪਣੇ ਪੇਕਿਆਂ ਨਾਲ ਨਾ ਵਰਤੋ, ਜੀ ਸੱਦ ਕੇ ਵਰਤੋ, ਪਰ ਮੇਰੀ ਗੱਲ ਸੁਣੋ ਵੀ ਤੁਹਾਨੂੰ ਇੰਨਾ ਤੇ ਪਤਾ ਹੋਣਾ ਚਾਹੀਦਾ ਆ ਵੀ ਕੌਣ ਤੁਹਾਡਾ ਚੰਗਾ ਕਰਦਾ, ਕੌਣ ਤੁਹਾਡਾ ਮਾੜਾ ਕਰਦਾ।
ਕੋਮਲ, ਮੈਂ ਤਾਂ ਤੁਹਾਨੂੰ ਦੋਨਾਂ ਨੂੰ ਐਵੇਂ ਗਲਤ ਸਮਝਦੀ ਰਹੀ, ਐਵੇਂ ਬਦਨਾਮ ਕਰਦੀ ਰਹੀ। ਤੁਸੀਂ ਕਿਹੜਾ ਮੇਰਾ ਘਰ ਖਾਧਾ ਜਾਂ ਬਰਬਾਦ ਕੀਤਾ? ਸਗੋਂ ਮੈਂ ਇੱਥੋਂ ਘਰ ਨੂੰ ਛੱਡ ਕੇ ਗਈ ਆ, ਤੁਸੀਂ ਤਾਂ ਸਾਂਭ ਕੇ ਰੱਖਿਆ।
ਹੋਰ ਭਾਬੀ, ਘਰ ਨੂੰ ਤੇ ਸਾਂਭਿਆ ਹੀ, ਪਰ ਤੁਹਾਡੇ ਬਿਨਾਂ ਪਤਾ ਕਿੰਨਾ ਔਖਾ ਹੋ ਗਿਆ ਸੀ। ਉਧਰੋਂ ਭਾਜੀ ਵੀ ਬਿਮਾਰ ਸੀਗੇ, ਇਹ ਕਦੀ ਮੰਮੀ ਨੂੰ ਇੱਧਰ ਛੱਡ ਕੇ ਜਾਂਦੇ ਸੀ ਭਾਜੀ ਕੋਲ, ਕਦੇ ਹਸਪਤਾਲ ਮੈਨੂੰ ਲੈ ਕੇ ਜਾਂਦੇ ਸੀ। ਤੁਹਾਡੇ ਤੋਂ ਬਿਨਾਂ ਆਪਾਂ ਵੀ ਬੜੀਆਂ ਉਲਝਣਾਂ ਸਹੀਆਂ। ਤੁਹਾਡੇ ਤੋਂ ਬਿਨਾਂ ਸਾਡਾ ਕੰਮ ਪਤਾ ਕਿੰਨਾ ਵੱਧ ਗਿਆ ਸੀ। ਸਾਡਾ ਵੀ ਨਹੀਂ ਸਰਦਾ ਭਾਬੀ ਤੁਹਾਡੇ ਬਿਨਾਂ। ਆਪਾਂ ਤੇ ਇਹੀ ਚਾਹੁੰਦੇ ਵੀ ਤੁਸੀਂ ਆਪਣਾ ਘਰ ਸਾਂਭ ਕੇ ਰੱਖੋ।
ਕੋਈ ਨਹੀਂ ਕੋਮਲ, ਹੁਣ ਤੁਸੀਂ ਕੋਈ ਫਿਕਰ ਨਾ ਕਰੋ, ਮੈਂ ਆ ਗਈ ਹਾਂ ਇੱਥੇ, ਹੁਣ ਨਹੀਂ ਮੈਂ ਕਿਤੇ ਵੀ ਜਾਂਦੀ। ਨਾਲੇ ਕੋਮਲ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਬਾਅਦ ਘੱਟ ਬਹੁਤ ਹੋਈ ਆ। ਨਾਲੇ ਭਾਜੀ ਨੂੰ ਵੀ ਮੈਂ ਬਹੁਤ ਮੰਦਾ ਚੰਗਾ ਬੋਲਿਆ ਆ। ਮੈਨੂੰ ਦੋਨੋਂ ਜਣੇ ਤੁਸੀਂ ਮਾਫ ਕਰ ਦਿਓ। ਇਹ ਤਾਂ ਸ਼ੁਕਰ ਹੈ ਰਵੀ ਉਹਨਾਂ ਦਾ ਜਿਹੜਾ ਤੁਹਾਨੂੰ ਇੱਥੇ ਲੈ ਆਏ।
ਭਾਜੀ, ਕੱਲੀ ਭਾਬੀ ਦੀ ਗਲਤੀ ਨਹੀਂ ਆ, ਤੁਹਾਡੀ ਵੀ ਗਲਤੀ ਸੀ। ਜੇ ਉਹਨਾਂ ਨੂੰ ਤੁਹਾਡੇ ਤੋਂ ਬਿਨਾਂ ਅਕਲ ਆ ਗਈ ਆ ਨਾ, ਤੁਹਾਨੂੰ ਵੀ ਉਹਨਾਂ ਤੋਂ ਬਿਨਾਂ ਹੀ ਸਮਝ ਲੱਗੀ ਆ। ਤੁਸੀਂ ਵੀ ਬੜਾ ਕਹਿੰਦੇ ਮੈਂ ਪੈਸਾ ਕਮਾਉਣਾ, ਪੈਸਾ ਕਮਾਉਣਾ, ਕੱਲੇ ਪੈਸੇ ਨਾਲ ਘਰ ਨਹੀਂ ਚੱਲਦਾ।
ਕੋਈ ਗੱਲ ਨਹੀਂ, ਅੱਜ ਤੋਂ ਮੇਰਾ ਪੇਕਿਆਂ ਦੇ ਨਾਲ ਮੇਲ ਜੋਲ ਖਤਮ। ਮੈਂ ਤਾਂ ਆਪਣਾ ਹੀ ਘਰ ਸਾਂਭ ਕੇ ਰੱਖਣਾ ਹੁਣ।
ਰਿੰਪਲ, ਮੈਂ ਤਾਂ ਉਹਨਾਂ ਨੂੰ ਵੀ ਫੋਨ ਲਾਇਆ ਸੀਗਾ, ਪਰ ਮੋਰੇ ਭਰਜਾਈ ਤੇ ਇਹਨੇ ਮੈਨੂੰ ਧਮਕੀ ਦੇ ਦਿੱਤੀ ਕਿ ਜ਼ਿਆਦਾ ਸਾਨੂੰ ਤੰਗ ਕੀਤਾ, ਅਸੀਂ ਤੇਰਾ ਥਾਣੇ ਦੇ ਦੇਣਾ ਨਾਮ।
ਆਹੋ, ਉਹ ਤਾਂ ਇਹੀ ਕਰਤੂਤ ਦੇ ਮਾਲਕ ਆ। ਉਹਨੂੰ ਤਾਂ ਬੋਲਣ ਦਾ ਭੋਰਾ ਨਹੀਂ ਪਤਾ ਹੈਗਾ ਕਿ ਕਿੱਦਾਂ ਕਿਸੇ ਦੇ ਨਾਲ ਗੱਲ ਕਰਨੀ ਹੈ। ਨਕੰਮੇ ਕਿਸੇ ਥਾਂ ਦੇ। ਜੇ ਉਹੀ ਹਾਲੇ ਦਾ ਹੁੰਦਾ ਨਾ, ਮੇਰਾ ਭਰਾ ਹੀ ਹਾਲੇ ਦਾ ਹੁੰਦਾ, ਕੰਮ ਕਾਰ ਲੱਗਾ ਹੁੰਦਾ, ਤੇ ਆਹ ਦਿਨ ਨਾ ਦੇਖਣੇ ਪੈਂਦੇ। ਉਹ ਕੰਮ ਨਹੀਂ ਕਰਦਾ ਸੀਗਾ, ਤਾਂਹੀਓ ਤਾਂ ਮੈਂ ਆਪਣਾ ਘਰ ਖਵਾਉਂਦੀ ਰਹੀ ਉਹਨੂੰ। ਉਹ ਨਕੰਮੇ ਬੈਠੇ ਖਾਂਦੇ ਰਹੇ। ਧੀਆਂ ਹੀ ਆਪਣੇ ਪੇਕਿਆਂ ਦਾ ਸੋਚਦੀਆਂ ਹੁੰਦੀਆਂ ਆ, ਨਾਲੇ ਉਹਨਾਂ ਦੇ ਮਾੜੇ ਹਾਲਾਤਾਂ ਤੇ ਪਰਦੇ ਵੀ ਧੀਆਂ ਹੀ ਪਾਉਂਦੀਆਂ ਆ।
ਚਲੋ ਬੱਸ ਕਰੋ ਹੁਣ ਭਾਬੀ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਨੀ ਆ।
ਨਹੀਂ ਨਹੀਂ ਕੋਮਲ, ਤੂੰ ਆ ਲੈ ਫੜੋ ਤੁਸੀਂ ਆਸ਼ਨਾ ਨੂੰ, ਤੇ ਮੈਂ ਬਣਾ ਕੇ ਲੈ ਕੇ ਆਉਂਦੀ ਹਾਂ ਤੁਹਾਡੇ ਲਈ ਚਾਹ, ਸਾਰਿਆਂ ਦੇ ਲਈ। ਹੁਣ ਮੈਂ ਆ ਗਈ ਆ ਨਾ, ਤੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ ਹੈਗੀ। ਜਿੰਨਾ ਟਾਈਮ ਤੂੰ ਇੱਥੇ ਆ, ਤੂੰ ਆਰਾਮ ਕਰੀ।
ਠੀਕ ਹੈ ਭਾਬੀ।
ਤੇਰੀ ਗਲਤੀ ਆ ਸਾਰੀ। ਜੇ ਉਹ ਇੱਥੇ ਹੁੰਦੀ ਤੇ ਕੇਸ ਚੱਲਣਾ ਸੀਗਾ ਤੇ ਚਾਰ ਪੈਸੇ ਆਪਾਂ ਨੂੰ ਵੀ ਆਉਣੇ ਸੀਗੇ। ਤੂੰ ਹੀ ਸ਼ਰੀਕੇਬਾਜ਼ੀਆਂ ਕਰਦੀ ਸੀ ਉਹਨਾਂ ਨਾ, ਉਹਨਾਂ ਇਦਾਂ ਦੀਆਂ ਗੱਲਾਂ ਬਾਤਾਂ ਕਰਦੀ ਤੇ ਨਾ ਉਹ ਜਾਂਦੀ।
ਮੈਂ ਕੀ ਸਰੀਕਿਆਂਬਾਜ਼ੀ ਕਰਦੀ ਸੀ ਉਹਦੇ ਨਾਲ? ਹੈਂ, ਇੱਥੇ ਲਿਆ ਕੇ ਮੇਰੇ ਸਿਰ ਤੇ ਬਿਠਾ ਦਿੱਤੀਆਂ। ਘਰ ਦਾ ਗੁਜ਼ਾਰਾ ਤਾਂ ਮਸੀ ਹੁੰਦਾ, ਉਹਨਾਂ ਨੂੰ ਮੈਂ ਕਿੱਥੇ ਰੋਟੀਆਂ ਦਿੰਦੀ? ਗੱਲਾਂ ਕਰਦਾ ਆ।
ਉਹ ਕਿਹੜਾ ਪੰਜਾਹ ਰੋਟੀਆਂ ਖਾਂਦੀਆਂ ਸੀ, ਚਾਰ ਤਾਂ ਰੋਟੀਆਂ ਖਾਂਦੀਆਂ ਸੀਗੀਆਂ। ਤੇਰੇ ਤੋਂ ਹੀ ਨਹੀਂ ਤੇਰੀ ਜ਼ੁਬਾਨ ਤੇ ਕੰਟਰੋਲ ਹੋਇਆ।
ਸਾਰੀ ਗਲਤੀ ਮੇਰੀ ਆ। ਗੱਲਾਂ ਕਰਦਾ ਤੂੰ ਬਹੁਤ। ਮੇਰੀ ਗੱਲ ਸੁਣ ਲੈ ਇੱਕ ਧਿਆਨ ਨਾਲ, ਜੇ ਮੇਰੇ ਤੋਂ ਬਾਹਰ ਭੈਣ ਨੂੰ ਜਾ ਕੇ ਮਿਲਿਆ ਤਾਂ ਫੇਰ ਦੇਖੀ ਤੇਰਾ ਕੀ ਮੈਂ ਹਾਲ ਕਰਦੀ।
ਮਰ ਗਈ ਉਹ ਮੇਰੇ ਵੱਲੋਂ, ਇੰਨਾ ਵਿਹਲਾ ਨਹੀਂ ਮੈਂ ਪਿੱਛੇ ਪਿੱਛੇ ਤੁਰਿਆ ਫਿਰਾਂ। ਮੇਰੇ ਵੱਲੋਂ ਰਿਸ਼ਤਾ ਖਤਮ ਆ।
ਘੱਟੋ ਘੱਟ ਹੁਣ ਤਾਂ ਸ਼ਰਮ ਕਰ ਲੈ, ਕੋਈ ਕੰਮ ਧੰਦਾ ਦੇਖ ਲੈ ਜਾ ਕੇ। ਹੁਣ ਤੇਰੀ ਭੈਣ ਨੇ ਤੈਨੂੰ ਰੋਟੀਆਂ ਨਹੀਂ ਦੇਣੀਆਂ, ਉਧਰੋਂ ਵੀ ਬੰਦ ਹੋ ਗਈਆਂ ਆ।
ਚਲੋ ਸ਼ੁਕਰ ਆ ਵਾਹਿਗੁਰੂ ਦਾ, ਮੇਰੇ ਭਰਾ ਦਾ ਘਰ ਦੁਬਾਰਾ ਵਸਣ ਲੱਗਿਆ, ਨਹੀਂ ਤੇ ਮੈਨੂੰ ਤਾਂ ਇਹੀ ਟੈਨਸ਼ਨ ਹੁੰਦੀ ਰਹਿੰਦੀ ਸੀ ਵੀ ਇਹਨਾਂ ਦੇ ਚੱਕਰਾਂ ਵਿੱਚ ਕੁੜੀ ਵਿਚਾਰੀ ਦਾ ਕੀ ਬਣੂਗਾ। ਚਲੋ ਸ਼ੁਕਰ ਆ ਭਾਬੀ ਟਾਈਮ ਨਾਲ ਘਰੇ ਆ ਗਈ।
ਕੋਮਲ, ਜੇ ਭਾਬੀ ਤੇ ਨੇ ਗਲਤੀਆਂ ਬਹੁਤ ਕੀਤੀਆਂ ਨਾ, ਗਲਤੀਆਂ ਮੈਂ ਵੀ ਬਹੁਤ ਕੀਤੀਆਂ। ਜੇ ਉਹਨੇ ਹੁਣ ਠਾਣ ਲਿਆ ਕਿ ਮੈਂ ਵੀ ਆਪਣੀਆਂ ਗਲਤੀਆਂ ਸੁਧਾਰਨੀਆਂ, ਗਲਤੀਆਂ ਮੈਂ ਵੀ ਆਪਣੀਆਂ ਸੁਧਾਰੂੰਗਾ ਹੁਣ।
ਚਲੋ ਵਧੀਆ ਹੋ ਗਿਆ, ਘੱਟੋ ਘੱਟ ਤੇਰੀ ਟੈਨਸ਼ਨ ਤਾਂ ਮੁੱਕੀ। ਇਹ ਭਾਜੀ ਸਾਰਾ ਦਿਨ ਤੁਹਾਡੇ ਬਾਰੇ ਸੋਚਦੀ ਰਹਿੰਦੀ ਸੀ ਵੀ ਇਹਨਾਂ ਦਾ ਕੀ ਬਣੂਗਾ, ਇਹ ਆਪਸ 'ਚ ਲੜਦੇ ਰਹਿੰਦੇ ਆ, ਆਪਣੀ ਸਿਹਤ ਦਾ ਵੀ ਨਹੀਂ ਧਿਆਨ ਰੱਖਦੀ ਸੀ।
ਚਲੋ ਉਹ ਤਾਂ ਠੀਕ ਆ, ਟੈਨਸ਼ਨ ਤੇ ਮੇਰੀ ਮੁੱਕੀ। ਭਾਜੀ, ਹੁਣ ਤੁਹਾਨੂੰ ਵੀ ਥੋੜਾ ਜਿਹਾ ਆਪਣੇ ਆਪ 'ਚ ਸਮਝਦਾਰ ਬਣਨਾ ਚਾਹੀਦਾ ਵਾ। ਜੇ ਤੁਸੀਂ ਦੋਵਾਂ ਨੇ ਹੁਣ ਠਾਣ ਹੀ ਲਿਆ ਵਾ ਕਿ ਇਕੱਠੇ ਰਹਿਣਾ ਆ, ਤੇ ਤੁਸੀਂ ਵੀ ਥੋੜਾ ਸਮਝਦਾਰ ਬਣ ਕੇ ਵਿਖਾਇਓ ਵੀ ਜੇ ਉਹ ਕੋਈ ਗਲਤੀ ਕਰਦੀ ਆ ਤੇ ਉਹਨੂੰ ਕਮਰੇ ਵਿੱਚ ਜਾ ਕੇ ਸਮਝਾਇਓ, ਨਾ ਕਿ ਕਿਸੇ ਦੇ ਸਾਹਮਣੇ ਕਹਿਣ ਦੀ। ਏਦਾਂ ਉਹਨੂੰ ਬੁਰਾ ਲੱਗਦਾ ਵਾ।
ਕੋਈ ਨਹੀਂ ਕੋਮਲ, ਮੈਂ ਸਾਰੀਆਂ ਆਪਣੀਆਂ ਗਲਤੀਆਂ ਸੁਧਾਰੂੰਗਾ। ਨਾਲੇ ਕੋਮਲ, ਹੁਣ ਮੈਂ ਆਪਣਾ ਘਰ ਵਸਾਉਣਾ ਆ, ਹੁਣ ਅਸੀਂ ਪਿਆਰ ਨਾਲ ਹੀ ਰਵਾਂਗੇ।
ਪਿਆਰ ਨਾਲ ਹੀ ਰਹਿਣਾ, ਪਿਆਰ ਨਾਲ ਹੀ। ਆਹੋ, ਐਵੇਂ ਬਾਰ-ਬਾਰ ਉਹੀ ਗੱਲਾਂ ਕਰੀ ਜਾਂਦੇ ਆ, ਇਹ ਤਾਂ ਗੱਲਾਂ ਮੁੱਕਣੀਆਂ ਹੀ ਨਹੀਂ। ਹੁਣ ਇਹ ਦੱਸੋ, ਭੁੱਖ ਲੱਗੀ ਹੋਣੀ ਆ, ਪਕੌੜੇ ਕਿਹੜੇ ਖਾਣੇ ਆ?
ਉਹ ਪਕੌੜਿਆਂ ਤਾਂ ਬਾਅਦ ਚ ਸੋਚਦੇ ਆ, ਪਰ ਇੱਕ ਪ੍ਰੋਮਿਸ ਕਰ, ਹੁਣ ਆਪਾਂ ਲੜਿਆ ਨਹੀਂ ਕਰਨਾ।
ਹੂੰ, ਇਹ ਵੀ ਕਦੀ ਹੋ ਸਕਦਾ ਆ?
ਹੈਂ?